ਨਮਸਕਾਰ ਤੇ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਗੱਲ ਪੰਜਾਬ ਦੀ ਤੇ ਮੈਂ ਹਾਂ ਮੋਹਿਤ ਬਖਸ਼ੀ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਅਮਨ ਇੱਤਰ ਲੈ ਕੇ ਹਾਜ਼ਰ ਹਾਂ ਗੱਲ ਪੰਜਾਬ ਦੀ। ਗੱਲ ਪੰਜਾਬ ਕਿਸ ਤਰੀਕੇ ਨਾਲ ਸੰਸਦ ਦੇ ਬਾਹਰ ਦੋ ਵੱਡੇ ਲੀਡਰ Rahul Gandhi ਅਤੇ Ravneet ਸਿੰਘ ਬਿੱਟੂ ਆਹਮਣੇ ਸਾਹਮਣੇ ਹੋ ਗਏ ਨੇ, ਤਕਰਾਰ ਹੋਈ ਹੈ, ਅਜਿਹੀ ਬਿਆਨਬਾਜ਼ੀ ਹੋਈ ਹੈ ਜਿਸ ਤੋਂ ਬਾਅਦ ਵਿਰੋਧੀਆਂ ਨੇ ਇੱਕ ਦੂਜੇ ਸਵਾਲ ਖੜੇ ਕਰ ਦਿੱਤੇ ਨੇ, ਸਿਆਸਤ ਗਰਮਾ ਗਈ ਹੈ। ਬਿਆਨ ਕਿਹੜੇ ਨੇ, ਮੋਹਿਤ ਬਖਸ਼ੀ ਦੱਸਣਗੇ।
ਅੱਜ ਜਦੋਂ ਸੰਸਦ ਦੇ ਬਾਹਰ 8 ਸਾਂਸਦਾਂ ਦਾ ਧਰਨਾ ਚੱਲ ਰਿਹਾ ਸੀ, ਕਿਉਂਕਿ ਉਹਨਾਂ ਨੂੰ ਕੱਲ ਨਿਲੰਬਿਤ ਕਰ ਦਿੱਤਾ ਗਿਆ ਸੀ ਤੇ ਕਾਂਗਰਸ ਦੇ ਸਾਂਸਦਾਂ ਨਾਲ ਖੜੇ ਸੀ Rahul Gandhi. ਉਸ ਵੇਲੇ ਜਦੋਂ ਐਂਟਰੀ ਹੁੰਦੀ ਹੈ ਕੇਂਦਰੀ ਮੰਤਰੀ Ravneet Bittu ਦੀ ਤੇ ਉਹ ਆ ਕੇ ਕਹਿੰਦੇ ਨੇ ਕਿ ਉਹ ਗੱਲਬਾਤ ਸ਼ੁਰੂ ਕਰਦੇ ਨੇ। ਉਸੇ ਵੇਲੇ Rahul Gandhi ਕਹਿੰਦੇ ਨੇ ਕਿ ਮੇਰਾ ਦੋਸਤ ਆ ਗਿਆ, ਗੱਦਾਰ ਦੋਸਤ। ਇਹ ਵਾਲਾ ਸ਼ਬਦ ਜਿਹੜਾ ਹੈ ਉਹਨਾਂ ਨੇ ਆਪਣੀ ਵਰਤਨੀ 'ਚ ਵਰਤਿਆ ਤੇ ਫਿਰ ਉਸ ਤੋਂ ਬਾਅਦ ਪਲਟਵਾਰ ਕੀਤਾ ਹੈ Ravneet Bittu ਨੇ ਤੇ ਕਿਹਾ ਕਿ ਸਾਰੇ ਦੇਸ਼ ਦੇ ਦੁਸ਼ਮਣ ਨੇ। ਯਾਨੀ ਉਸ ਵੇਲੇ ਜਿਹੜੇ ਕਾਂਗਰਸੀ ਪ੍ਰਦਰਸ਼ਨ ਕਰ ਰਹੇ ਸੀ, ਕਾਂਗਰਸ ਸਾਂਸਦ ਪ੍ਰਦਰਸ਼ਨ ਤੇ ਬੈਠੇ ਸੀ, ਉਹਨਾਂ ਨੂੰ ਦੇਸ਼ ਦਾ ਦੁਸ਼ਮਣ ਦੱਸਿਆ ਹੈ। ਕੱਲ ਚੀਨ ਵਾਲਾ ਜਿਹੜਾ ਮੁੱਦਾ ਸੀ ਉਹਨੂੰ ਲੈ ਕੇ ਪ੍ਰਦਰਸ਼ਨ ਕਰਦੇ ਹੋਏ ਦਿਖੇ ਸੀ ਸਾਰੇ ਹੀ ਸਾਂਸਦ, ਕਿਉਂਕਿ Rahul Gandhi ਲਗਾਤਾਰ ਚੀਨ ਦਾ ਮੁੱਦਾ ਉਠਾ ਰਹੇ ਸੀ। ਉਸ ਤੋਂ ਬਾਅਦ ਵੈਲ 'ਚ ਆਏ ਕਾਂਗਰਸੀ ਸਾਂਸਦ, 8 ਸਾਂਸਦਾਂ ਨੂੰ ਨਿਲੰਬਿਤ ਕਰ ਦਿੱਤਾ ਗਿਆ ਸੀ, ਜਿਹਦੇ 'ਚ ਕਾਂਗਰਸ ਦੇ ਜਿਹੜੇ ਪੰਜਾਬ ਦੇ ਸਾਂਸਦ ਨੇ ਉਹ ਵੀ ਉਹਦੇ ਵਿੱਚ ਸ਼ਾਮਲ ਸੀਗੇ। ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿ ਕੀ ਕੀ ਗੱਲਬਾਤ ਹੋਈ ਦੋਨਾਂ ਦੇ ਵਿੱਚ।
ਜੀ ਹਾਂ, Rahul Gandhi ਨੇ ਕਿਹਾ ਕਿ ਗਾਂਧੀ ਨੇ ਹੱਥ ਮਿਲਾਉਣ ਦੀ ਪੇਸ਼ਕਸ਼ ਕੀਤੀ ਸੀ, ਪਰ Ravneet ਸਿੰਘ ਬਿੱਟੂ ਨੇ ਹੱਥ ਨਹੀਂ ਮਿਲਾਇਆ Rahul Gandhi ਦੇ ਨਾਲ। ਤਾਂ ਉਸ ਤੋਂ ਬਾਅਦ Rahul Gandhi ਨੇ Ravneet ਸਿੰਘ ਬਿੱਟੂ ਨੂੰ ਗੱਦਾਰ ਕਹਿ ਦਿੱਤਾ। ਉਸ ਤੋਂ ਬਾਅਦ ਮਾਮਲਾ ਹੋਰ ਗਰਮਾ ਜਾਂਦਾ ਕਿ ਹੈਲੋ ਮੇਰੇ ਭਰਾ, ਮੇਰਾ ਗੱਦਾਰ ਦੋਸਤ, Rahul Gandhi ਨੇ ਇਹ ਸ਼ਬਦ ਵਰਤੇ, ਤੁਸੀਂ ਚਿੰਤਾ ਨਾ ਕਰੋ, ਤੁਸੀਂ ਵਾਪਸ ਆਓਗੇ, ਇਹ ਵੀ Rahul Gandhi ਨੇ ਕਿਹਾ। ਇੱਥੇ ਇੱਕ ਗੱਦਾਰ ਜਾ ਰਿਹਾ ਹੈ, ਉਸ ਦਾ ਚਿਹਰਾ ਤੁਸੀਂ ਦੇਖੋ, ਇਹ Rahul Gandhi ਕਹਿੰਦੇ ਨਜ਼ਰ ਆਏ ਨੇ। ਮੇਰੇ ਦੇਸ਼ ਦਾ ਦੁਸ਼ਮਣ, ਮੇਰੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਇਹ Ravneet ਸਿੰਘ ਬਿੱਟੂ ਨੇ ਪਲਟਵਾਰ ਕਰ ਦਿੱਤਾ। Rahul Gandhi ਨੇ ਹੱਥ ਮਿਲਾਉਣ ਦੀ ਪੇਸ਼ਕਸ਼ ਕੀਤੀ ਸੀ, Ravneet ਸਿੰਘ ਬਿੱਟੂ ਨੇ ਸਾਫ਼-ਸਾਫ਼ ਇਨਕਾਰ ਕਰ ਦਿੱਤਾ ਕਿ ਮੈਂ ਗਾਂਧੀ ਪਰਿਵਾਰ ਨਾਲ ਕੋਈ ਮੇਰਾ ਲੈਣਾ ਦੇਣਾ ਨਹੀਂ ਹੈ। ਜਿਸ ਤੋਂ ਬਾਅਦ ਮਾਮਲਾ ਹੋਰ ਗਰਮਾ ਜਾਂਦਾ ਹੈ ਤੇ ਫਿਰ ਇਹ ਜਿਹੜਾ ਵਿਵਾਦ ਹੈ ਲਗਾਤਾਰ ਵਧਦਾ ਜਾਂਦਾ ਕਿ ਕਿਸ ਤਰੀਕੇ ਨਾਲ ਅਜਿਹੇ ਸ਼ਬਦ ਵੱਡੇ ਲੀਡਰ ਆਪਸ ਦੇ ਵਿੱਚ ਵਰਤਦੇ ਹੋਏ ਨਜ਼ਰ ਆਉਂਦੇ ਨੇ। ਇੱਕ ਕਿਸੇ ਨੂੰ ਗੱਦਾਰ ਕਹਿ ਰਿਹਾ ਤਾਂ ਦੂਜਾ ਦੇਸ਼ ਦਾ ਦੁਸ਼ਮਣ ਕਹਿ ਰਿਹਾ ਹੈ।
ਮਾਮਲਾ ਇੱਥੋਂ ਤੱਕ ਨਹੀਂ ਰਿਹਾ। ਉਸ ਤੋਂ ਬਾਅਦ ਬੀਜੇਪੀ ਆਕਰਾਮਕ ਹੋ ਗਈ, ਬੀਜੇਪੀ ਦੇ ਤੇਵਰ ਬਦਲ ਗਏ ਤੇ ਬੀਜੇਪੀ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ ਨਾ ਸਿਰਫ ਦਿੱਲੀ 'ਚ ਪ੍ਰੋਟੈਸਟ ਕੀਤਾ, ਬਲਕਿ ਉਸ ਤੋਂ ਇਲਾਵਾ ਚਾਰ-ਚਾਰ ਸਿੱਖ ਜਿਹੜੇ ਲੀਡਰਸ ਨੇ ਉਹ ਆ ਕੇ ਉਹਨਾਂ ਨੇ ਪ੍ਰੈਸ ਕਾਨਫਰੰਸਾਂ ਕੀਤੀਆਂ ਤੇ ਪ੍ਰੈਸ ਕਾਨਫਰੰਸ ਕਰਕੇ ਸਿੱਧਾ ਨਿਸ਼ਾਨਾ Rahul Gandhi ਤੇ ਸਾਧਿਆ। ਉਹਨਾਂ ਨੇ ਖੁਦ ਹਰਦੀਪ ਪੁਰੀ, ਜਿਹੜੇ ਕਿ ਕੇਂਦਰੀ ਮੰਤਰੀ ਨੇ, ਸੀਨੀਅਰ ਲੀਡਰ ਨੇ ਬੀਜੇਪੀ ਦੇ, ਉਹ ਆਏ। ਉਹਨਾਂ ਦੇ ਇਲਾਵਾ ਮਨਜਿੰਦਰ ਸਿਰਸਾ ਸੀਗੇ, ਅਰਵਿੰਦਰ ਸਿੰਘ ਲਵਲੀ, ਆਰਪੀ ਸਿੰਘ, ਸਾਰਿਆਂ ਨੇ ਮਿਲ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਤੇ ਪ੍ਰੈਸ ਕਾਨਫਰੰਸ 'ਚ rahul gandhi ਤੇ ਨਿਸ਼ਾਨਾ ਸਾਧਿਆ। ਖੁਦ ravneet bittu ਨੇ ਜਦੋਂ ਨਿਊਜ਼ ਸਟੇਟ ਤੋਂ ਗੱਲ ਕੀਤੀ, ਨਿਊਜ਼ ਸਟੇਟ ਤੋਂ ਗੱਲ ਕਰਦੇ ਹੋਏ ravneet bittu ਨੇ ਕਿਹਾ ਕਿ ਇੱਕ ਮਾਂ ਦੇ ਵਿਗੜੇ ਹੋਏ ਬੱਚੇ ਨੇ rahul gandhi, ਮਾਂ ਦੇ ਵਿਗੜੇ ਹੋਏ ਬੱਚੇ, ਇਹ ਕਿਹਾ ravneet bittu ਨੇ।
ਕੀ ਮੋਹਿਤ, ਕਿਸ ਤਰੀਕੇ ਨਾਲ ਅਸੀਂ ਦੇਖਦੇ ਹਾਂ ਕਿ ਜਿਸ ਤਰੀਕੇ ਨਾਲ ਬਿਆਨਬਾਜ਼ੀ ਹੁੰਦੀ ਹੈ, ਬੇਸ਼ੱਕ ਵੱਡੇ ਲੀਡਰ ਨੇ।
ਬਿਲਕੁਲ ਅਮਨ, ਇਹਦੇ ਤੇ ਹੀ ਗੱਲ ਕਰਾਂਗੇ। ਕਰਮਜੀਤ ਕੌਰ ਸੰਧੂ ਆਮ ਆਦਮੀ ਪਾਰਟੀ ਤੋਂ ਤੇ ਗੁਰਚਰਨ ਸਿੰਘ ਜੀ ਸੰਧੂ ਜਿਹੜੇ ਸਾਡੇ ਨਾਲ ਬੀਜੇਪੀ ਤੋਂ, ਕੁਲਜੀਤ ਸਿੰਘ ਗੱਗੀ ਗਿੱਲ ਜਿਹੜੇ ਨੇ ਉਹ ਕਾਂਗਰਸ ਪਾਰਟੀ ਤੋਂ ਸਾਡੇ ਨਾਲ ਜੁੜ ਚੁੱਕੇ ਨੇ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਸ਼ੁਰੂ ਕਰਦੇ ਹਾਂ ਗੱਗੀ ਜੀ ਤੋਂ। ਸਰ ਕੁਲਜੀਤ ਜੀ, ਕਿਵੇਂ ਦੇਖੇ ਅਸੀਂ ਤੁਸੀਂ ਫਿਰ ਉਹਦੇ ਤੁਸੀਂ ਪਹਿਲਾਂ rahul gandhi ਕਹਿੰਦੇ ਨੇ ਗੱਦਾਰ, ਗੱਦਾਰ ਕਹਿਣ ਦੇ ਬਾਅਦ ਜਿਹੜਾ ਹੈ ਉਹ ਪੋਸਟਰ ਵੀ ਤੁਸੀਂ ਜਾਰੀ ਕਰਦੇ ਹੋ, ਕਾਂਗਰਸ ਜਿਹੜੀ ਹੈ ਪੋਸਟਰ ਜਾਰੀ ਕਰਦੀ ਹੈ, ਨਾਂ ਲਿਖਿਆ ਹੋਇਆ ਹੈ, ਫੋਟੋ ਲੱਗੀ ਹੋਈ ਹੈ ravneet bittu ਦੀ ਤੇ ਗੱਦਾਰ ਲਿਖਿਆ ਹੋਇਆ ਹੈ। ਕਿਉਂ ਇਹ ਸਾਰੀ ਚੀਜ਼ਾਂ ਹੋ ਰਹੀਆਂ ਨੇ?
ਮੋਹਿਤ ਜੀ, ਦੇਖੋ, ਗੱਲ ਇਸ ਤਰ੍ਹਾਂ ਆ, ਜੇ ਆਪਾਂ ਸਾਰਾ ਵਰਤਾਰਾ ਵਾਚ ਕਰਦੇ ਆ ਨਾ, ਤਾਂ ਸ਼ੁਰੂਆਤ ਆ ਜਿਹੜੀ ਉਹ ਜਿਹੜੇ ਸਾਡੇ 8 ਸਸਪੈਂਡਡ ਐਮਪੀ ਆਪਦਾ ਸ਼ਾਂਤਮਈ ਤਰੀਕੇ ਨਾਲ ਉੱਥੇ ਮਕਰ ਦਵਾਰ ਦੇ ਉੱਤੇ ਪ੍ਰੋਟੈਸਟ ਕਰ ਰਹੇ ਸੀ, ਤਾਂ ਇਨ ਬਿਟਵੀਨ rahul gandhi ਜੀ ਉਹਨਾਂ ਨੂੰ ਸਹਿਯੋਗ ਦੇਣ ਲਈ ਉੱਥੇ ਪਹੁੰਚਦੇ ਆ ਤੇ ਉਹ ਆਪਣੀ ਉੱਥੇ ਮੀਡੀਆ ਦੇ ਅੱਗੇ ਕੋਈ ਗੱਲ ਰੱਖ ਰਹੇ ਹੁੰਦੇ ਆ, ਤੇ ਉਸ ਤੋਂ ਬਾਅਦ ਸਾਡੇ ਕੇਂਦਰੀ ਮੰਤਰੀ ravneet bittu ਜੀ ਇਹ ਵੀ ਉੱਥੇ ਪਹੁੰਚ ਜਾਂਦੇ ਆ। ਇਹ ਇੱਕ ਟਾਂਚ ਮਾਰਦੇ ਆ ਕਾਂਗਰਸੀ ਲੀਡਰਾਂ ਦੇ ਪ੍ਰਤੀ, ਇਹ ਕਹਿੰਦੇ ਆ ਦੇਖੋ ਕਿਵੇਂ ਬੈਠੇ ਆ, ਜਿਵੇਂ ਕਾਰਗਲ ਦੀ ਜੰਗ ਜਿੱਤ ਕੇ ਆਏ ਹੁੰਦੇ ਆ। ਤੇ ਉਸ ਤੋਂ ਬਾਅਦ rahul gandhi ਜੀ ਦਾ ਧਿਆਨ ਇਹਨਾਂ ਦੇ ਉੱਤੇ ਪੈਂਦਾ ਤੇ rahul gandhi ਜੀ ਜੋ ਗੱਲ ਸਾਡੀ ਮੀਡੀਆ ਦੇ ਵਿੱਚ ਸਾਰਿਆਂ ਦੇ ਸਾਹਮਣੇ ਆਈ ਆ, ਸਵੇਰ ਦਾ ਚੱਲ ਰਿਹਾ, rahul gandhi ਜੀ ਨੇ ਕਿਹਾ ਵੀ ਆਹ ਦੇਖੋ ਮੇਰਾ ਇੱਕ ਗੱਦਾਰ ਦੋਸਤ ਆ ਰਿਹਾ, ਤੇ ਹੈਲੋ ਕੀਤੀ ਉਹਨਾਂ ਨੇ ਉਹਨਾਂ ਨੂੰ। ਤੇ ਉਹ ਗੱਦਾਰ ਕਹਿਣ ਦਾ ਮਤਲਬ ਜਦੋਂ ਮੈਂ ਸਮਝਦਾ ਮੋਹਿਤ ਜੀ, ਕਿਸੇ ਨੂੰ ਉਂਗਲ ਫੜ ਕੇ ਵੱਡਾ ਕੀਤਾ ਹੋਵੇ ਨਾ, ਤੇ ਜਦੋਂ ਉਹ ਪਿੱਠ 'ਚ ਛੁਰਾ ਮਾਰ ਕੇ ਤੁਹਾਨੂੰ ਛੱਡ ਕੇ ਚਲੇ ਜਾਂਦਾ, ਤਾਂ ਤੁਹਾਡੇ ਦਿਲ ਦੇ ਜਿਹੜੇ ਬਲਬਲੇ ਹੁੰਦੇ ਆ ਉਹ ਬਾਹਰ ਨਿਕਲ ਕੇ ਆਉਂਦੇ ਆ। ਕਿਉਂਕਿ ਮੈਂ ਸਮਝਦਾ ravneet bittu ਨੂੰ, ਕਿਉਂਕਿ ਕਾਂਗਰਸ ਪਾਰਟੀ ਨੇ ਤਾਂ ਬਿੱਟੂ ਸਾਹਿਬ ਨੂੰ ਬਹੁਤ ਕੁਝ ਦਿੱਤਾ ਆ, ਪਰ ਬਿੱਟੂ ਜੀ ਨੇ ਕਾਂਗਰਸ ਨੂੰ ਕੁਝ ਨਹੀਂ ਦਿੱਤਾ। ਇੱਕ ਸਿਰਫ ਤੇ ਸਿਰਫ ਬੇਅੰਤ ਸਿੰਘ ਜੀ ਦਾ ਜਿਹੜਾ ਨਾਮ ਤੇ ਟੈਗ ਇਹਨਾਂ ਦੇ ਨਾਲ, ਇਹਨਾਂ ਦੇ ਕਿਉਂਕਿ ਉਹਨਾਂ ਦੇ ਪੋਤੇ ਨੇ, ਸਿਰਫ ਇੱਕੋ ਇੱਕ ਉਹਨਾਂ ਦੀ ਆਪਣੇ ਦਾਦਾ ਜੀ ਕਰਕੇ ਜਿਹੜੀ ਇਹਨਾਂ ਦੀ ਰੈਕਗਨਾਈਜੇਸ਼ਨ ਸੀਗੀ। rahul gandhi ਜੀ ਨੇ ਕਿਸ ਤਰ੍ਹਾਂ ਉਹਨਾਂ ਨੂੰ ਪਹਿਲਾਂ ਯੂਥ ਦੀ ਇਲੈਕਸ਼ਨ ਲੜਾ ਕੇ ਅੱਗੇ ਲੈ ਕੇ ਆਂਦਾ, ਯੂਥ ਦਾ ਪ੍ਰਧਾਨ ਬਣਾਇਆ ਪੰਜਾਬ ਦੇ ਵਿੱਚ, ਪੰਜਾਬ ਯੂਥ ਕਾਂਗਰਸ ਦਾ। ਉਸ ਤੋਂ ਬਾਅਦ ਉਹਨਾਂ ਨੂੰ 3 ਵਾਰੀ ਮੈਂਬਰ ਪਾਰਲੀਮੈਂਟ ਬਣਾਇਆ ਗਿਆ, ਲੋਕ ਸਭਾ ਦਾ ਚੀਫ ਵਿਪ ਬਣਾਇਆ ਗਿਆ। ਪਰ ਜਦੋਂ ਤੁਸੀਂ ਆਪਦੀ ਆਈਡੀਓਲੋਜੀ ਨੂੰ, ਜਦੋਂ ਤੁਸੀਂ ਆਪਦੀ ਵਿਚਾਰਧਾਰਾ ਨੂੰ ਛੱਡ ਕੇ ਕੁਰਸੀਆਂ ਦਾ ਨਿੱਘ ਮਾਣਨ ਵਾਸਤੇ ਤੁਸੀਂ ਆਪਦੀ ਵਿਚਾਰਧਾਰਾ ਨਾਲ ਸਮਝੌਤਾ ਕਰਦੇ ਹੋ ਨਾ ਮੋਹਿਤ ਜੀ, ਤੁਹਾਨੂੰ ਸਿਰਫ ਲਾਮ ਲਸ਼ਕਰ ਚਾਹੀਦਾ, ਤੁਹਾਨੂੰ ਮਿਨਿਸਟਰੀਆਂ ਚਾਹੀਦੀਆਂ ਨੇ। ਤੁਸੀਂ ਇਹ ਨਹੀਂ ਦੇਖਦੇ ਕਿ ਤੁਹਾਡੀ ਪਾਰਟੀ ਅੱਜ ਮਾੜੇ ਸਮੇਂ ਦੇ ਵਿੱਚ ਹੈ। ਜੇ ਅਸੀਂ ਅੱਜ ਪਾਰਟੀ ਨਾਲ, ਜਿਸ ਪਾਰਟੀ ਨੇ ਸਾਨੂੰ ਏਡੇ ਵੱਡੇ ਕੀਤਾ, ਏਡੇ ਵੱਡੇ ਕਾਬਲੀਅਤ, ਏਡੇ ਵੱਡੇ ਮੁਕਾਮ ਦੇ ਉੱਤੇ ਪਹੁੰਚਾਇਆ, ਜਦੋਂ ਅਸੀਂ ਉਹਨਾਂ ਦੀ ਪਿੱਠ 'ਚ ਛੁਰਾ ਮਾਰਦੇ ਆ ਨਾ, ਫਿਰ ਕਿਤੇ ਨਾ ਕਿਤੇ ਜਿਹੜੇ ਦਿਲ ਦੇ ਬਲਬਲੇ ਆ ਉਹ ਨਿਕਲ ਕੇ ਬਾਹਰ ਆਉਂਦੇ ਆ।
ਠੀਕ ਹੈ ਗਿੱਲ ਸਾਹਿਬ, ਇੱਕ ਵਾਰੀ ਜਵਾਬ ਲੈ ਲਾਂ ਮੈਂ ਗੁਰਚਰਨਜੀਤ ਸੰਧੂ ਕੋਲ, ਕਿਉਂਕਿ ਉਹਨਾਂ ਦੇ ਚਾਰ ਚਾਰ ਸਿੱਖ ਚਿਹਰੇ ਜਿਹੜੇ ਸੀ ਅੱਜ ਉਤਰ ਕੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤੁਹਾਡੇ ਖਿਲਾਫ, Rahul Gandhi ਦੇ ਖਿਲਾਫ।
ਜੀ। ਮੈਨੂੰ 2 ਮਿੰਟ, 2 ਮਿੰਟ ਹੋਰ ਦੇ ਦਿਓ।
ਜੀ, ਇੱਕ ਮਿੰਟ ਤੁਹਾਡਾ, ਇੱਕ ਮਿੰਟ ਤੁਹਾਡਾ, ਫਿਰ ਮੈਂ ਸੰਧੂ ਸਾਹਿਬ ਕੋਲ ਚੱਲਣਾ।
ਜਿਹੜਾ ਹਾਂ, ਮੈਂ ਉਹ ਤੁਹਾਡੀ ਗੱਲ ਨੂੰ ਵੱਡੀ ਕਰ ਦਿੰਦਾ। ਜਿਹੜੇ ਚਾਰ ਮੰਤਰੀ ਤੇ ਸਮੇਤ ਬਿੱਟੂ ਜੀ ਅੱਜ ਇਸ ਜਿਹੜਾ ਉੱਥੇ ਸਿਨੈਰੀਓ ਹੋਇਆ ਉਹਨੂੰ ਇੱਕ ਪਰਸੈਪਸ਼ਨ ਬਿਲਡ ਕਰਨਾ ਚਾਹੁੰਦੇ ਆ ਵੀ ਸਿੱਖਾਂ ਨੂੰ ਗੱਦਾਰ ਕਿਹਾ ਵਾ, ਜਿਸ ਤਰ੍ਹਾਂ ਸਿਰਸਾ ਸਾਹਿਬ, ਪੁਰੀ ਸਾਹਿਬ ਲੱਗੇ ਹੋਏ ਆ ਉੱਥੇ ਪ੍ਰੈਸ ਕਾਨਫਰੰਸ ਕਰਕੇ। ਮੈਂ ਸਮਝਦਾ ਆ ਇਹੀ ਬਿੱਟੂ ਜੀ, ਮੈਂ ਅੱਜ ਤਾਂ ਮੀਡੀਆ, ਸੋਸ਼ਲ ਮੀਡੀਆ ਦਾ ਯੁੱਗ ਹੈ ਮੋਹਿਤ ਜੀ, ਅੱਜ ਤਾਂ ਕੋਈ ਲੀਡਰ ਬਿਆਨ ਦੇ ਕੇ ਮੁੱਕਰ ਨਹੀਂ ਸਕਦਾ, ਕਿਉਂਕਿ ਸਾਰੀਆਂ ਚੀਜ਼ਾਂ ਸੋਸ਼ਲ ਮੀਡੀਆ ਦੇ ਉੱਤੇ ਪਈਆਂ ਨੇ।
ਬਿਲਕੁਲ ਸਰ,
ਜੀ।
ਜਦੋਂ ਭਾਰਤ ਜੋੜੋ ਯਾਤਰਾ ਨਿਕਲੀ ਸੀ ਨਾ 2022-23 ਦੇ ਵਿੱਚ, Rahul Gandhi ਜੀ ਜਦੋਂ ਪੰਜਾਬ ਆਏ ਸੀ ਤਾਂ ਇਸੇ ਬਿੱਟੂ ਜੀ ਨੇ ਸੰਬੋਧਨ ਕੀਤਾ ਸੀ ਸਟੇਜ ਦੇ ਉੱਤੇ ਖੜ ਕੇ ਕਿ ਜੇ ਅੱਜ ਮੈਂ ਪੱਗ ਬੰਨੀ ਹੋਈ ਹੈ ਤੇ ਜੇ ਮੈਨੂੰ ਸਿਰ ਤੇ ਮੇਰੇ ਪੱਗ ਬੰਨੀ ਹੋਈ ਤਾਂ Rahul Gandhi ਜੀ ਦੀ ਦੇਣ ਆ, ਤੇ ਉਹਨਾਂ ਨੇ ਮੈਨੂੰ ਕਿਹਾ ਸੀ ਜੇ ਤੂੰ ਪੱਗ ਬੰਨ ਕੇ ਮੇਰੇ ਕੋਲੇ ਆਏਂਗਾ ਤਾਂ ਤੂੰ ਪੰਜਾਬ ਦਾ ਲੀਡਰ ਬਣੇਗਾ। ਸੋ ਮੈਂ ਸਮਝਦਾ ਵੀ ਜਿਹੜੇ ਬਿੱਟੂ ਜੀ ਹੁਣੀ ਅੱਜ ਜਾਂ ਇਹਨਾਂ ਦੀ ਬਾਕੀ ਬੀਜੇਪੀ ਦੀ ਲੀਡਰਸ਼ਿਪ ਇੱਕ ਪਰਸੈਪਸ਼ਨ ਬਿਲਡ ਕਰਨਾ ਚਾਹੁੰਦੀ ਆ, ਇੱਕ ਸਿੱਖਾਂ ਵੀ ਇਹ ਟਾਰਗੇਟ ਕਰਨਾ ਚਾਹੁੰਦੇ ਆ ਕਾਂਗਰਸ ਪਾਰਟੀ ਨੂੰ ਵੀ ਸਿੱਖਾਂ ਨੂੰ ਗੱਦਾਰ ਕਿਹਾ।
ਠੀਕ ਸਰ। ਸਰ, ਸਾਰੇ ਲੋਕ ਸਮਝ ਗਏ ਤੁਹਾਡੀ ਗੱਲ। ਹੁਣ ਸਵਾਲ ਪੁੱਛ ਲੈਂਦੇ ਆ ਸਰ, ਸੰਧੂ ਸਾਹਿਬ ਤੋਂ ਸਵਾਲ ਪੁੱਛ ਲੈਂਦੇ ਆ।
ਪੰਜਾਬ ਦੇ ਲੋਕ ਸਮਝਦੇ ਆ ਮੋਹਿਤ ਜੀ।
ਸੰਧੂ ਸਾਹਿਬ, ਅੱਜ ਤੁਹਾਡੇ ਚਾਰ ਚਾਰ ਲੀਡਰ ਉਤਰੇ, ਸਿੱਖ ਤੇ ਸਰਦਾਰ ਹੋਣ ਕਰਕੇ ਉਹਨਾਂ ਨੂੰ ਗੱਦਾਰ ਕਿਹਾ ਗਿਆ, ਸਿੱਖ ਹੋਣ ਕਰਕੇ ਉਹਨਾਂ ਨੂੰ ਗੱਦਾਰ ਕਿਹਾ ਗਿਆ, ਇਹ ਆਰੋਪ ਜਿਹੜਾ ਹੈ ਉਹ ਲਾਇਆ ਗਿਆ ਹੈ। ਤੁਸੀਂ ਪਰ ਗੱਗੀ ਗਿੱਲ ਸਾਹਿਬ ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਕਿਉਂਕਿ ਉਹਨਾਂ ਦੇ ਨਿੱਜੀ ਸੰਬੰਧ ਸੀਗੇ, ਉਹਨਾਂ ਦੇ ਬਲਬਲਾ ਉੱਠਿਆ ਹੈ, ਇਸ ਕਰਕੇ ਉਹਨਾਂ ਨੇ ਉਹਨਾਂ ਨੂੰ ਗੱਦਾਰ ਕਿਹਾ ਹੈ, ਕਿ ਕੌਮ ਤੇ ਜਾਂ ਫਿਰ ਕਿਸੇ ਪਾਰਟਿਕੂਲਰ ਧਰਮ ਤੇ ਉਹਨਾਂ ਨੇ ਕੁਝ ਨਹੀਂ ਕਿਹਾ।
ਦੇਖੋ, ਉਹਦੇ ਜੇ ਉਹਨਾਂ ਦਾ ਇੰਨਾ ਪਿਆਰ ਸੀ ਤੇ ਪਿਆਰ ਦੇ ਵਲਵਲੇ ਦੇ ਵਿੱਚ ਉਹਨੂੰ ਸਤਿਕਾਰ ਨਹੀਂ ਸੀ ਦੇ ਸਕਦੇ? ਇਹ ਕੋਈ ਤਰੀਕਾ ਹੈਗਾ? ਤੁਸੀਂ ਇੱਕ ਖਾਸ ਦੋਸਤ ਨੂੰ ਗੱਦਾਰ ਕਹੋਗੇ, ਨਾਲੇ ਮੇਰੇ ਦੋਸਤ ਹੈਗੇ ਨੇ, ਨਾਲੇ ਉਹ ਗੱਦਾਰ ਨੇ। ਰਹੀ ਗੱਲ ਵੀ ਸਾਡੇ ਜਿਹੜੇ ਸਿੱਖ ਲੀਡਰ ਚਾਰ ਤੁਸੀਂ ਕਹਿੰਦੇ ਆ ਵੀ ਉਤਰੇ ਨੇ ਮੈਦਾਨ ਦੇ ਵਿੱਚ, ਤਾਂ ਇਹ ਕੋਈ ਸੋਚਣ ਵਾਲੀ ਜਾਂ ਇੰਨੀ ਇਹ ਗੱਲ ਨਹੀਂ ਕਿ ਇਹ ਪਹਿਲੀ ਵਾਰੀ ਹੋਇਆ। ਕਾਂਗਰਸ ਸਿੱਖ ਵਿਰੋਧੀ ਆ, ਕਾਂਗਰਸ ਪੰਜਾਬ ਵਿਰੋਧੀ ਆ। ਸਿੱਖਾਂ ਦੇ ਜਿਹੜੇ ਹੈਗੇ ਧਾਰਮਿਕ ਸਥਾਨਾਂ ਦੇ ਉੱਤੇ ਇਹਨਾਂ ਨੇ, ਆਪਾਂ ਨੂੰ ਪਤਾ ਹੈਗਾ 84 ਦੇ ਵਿੱਚ ਕਿੰਨੇ ਗੁਰਧਾਮਾਂ ਦੇ ਉੱਤੇ ਇਹਨਾਂ ਨੇ ਹਮਲੇ ਕੀਤੇ ਟੈਂਕਾਂ ਨਾਲ, ਗੋਲੀਆਂ ਨਾਲ ਔਰ ਬੰਮਾਂ ਨਾਲ। ਤਾਂ ਇਹ ਸ਼ੁਰੂ ਤੋਂ ਹੀ ਹੈਗੇ, ਇਹ ਸਿੱਖ ਵਿਰੋਧੀ ਵੀ ਹੈਗੀ ਆ ਜਿਹੜੀ ਕਾਂਗਰਸ ਹੈਗੀ ਆ, ਪੰਜਾਬ ਵਿਰੋਧੀ ਵੀ ਹੈਗੀ ਆ। ਇਹ ਕਹਿੰਦੇ ਆ ਕਿ ਅਸੀਂ ਉਹਨਾਂ ਨੇ ਪਿੱਠ 'ਚ ਛੁਰਾ ਮਾਰਿਆ ਜੀ ਸਿੱਧੂ ਆਪਣੇ ਇਹਨਾਂ ਨੇ, ਰਵਨੀਤ ਸਿੰਘ ਬਿੱਟੂ ਹੋਰਾਂ ਨੇ।
ਬਿੱਟੂ ਸਾਹਿਬ ਨੇ।
ਬਿਲਕੁਲ ਨਹੀਂ ਇਸ ਤਰ੍ਹਾਂ ਦੀ ਗੱਲ। ਜਦੋਂ ਜਹਾਜ਼ ਡੁੱਬਦਾ ਹੁੰਦਾ, ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਕਾਂਗਰਸ ਦਿਸ਼ਾਹੀਨ ਹੋ ਗਈ ਆ, ਇਹਦੇ ਕੋਲੇ ਕੋਈ ਏਜੰਡਾ ਨਹੀਂ, ਏਜੰਡਾ ਲੈਸ ਹੈਗੀ ਆ ਇਹ। ਤਾਂ ਜਦੋਂ ਉਹਨਾਂ ਨੂੰ ਇਹ ਪਤਾ ਹੈਗਾ ਵੀ ਦੇਸ਼ ਦੇ ਵਿਰੁੱਧ ਚੱਲਣ ਲੱਗ ਪਏ, ਦੇਸ਼ ਦੇ ਵਿਰੁੱਧ ਜਿਹੜੇ ਹੈਗੇ ਆ ਬਾਹਰ ਜਾ ਕੇ ਸਟੇਟਮੈਂਟ ਜਿਹੜੀਆਂ ਦੇਸ਼ ਦੇ ਵਿਰੋਧੀ ਦਿੰਦੇ ਨੇ, ਤਾਂ ਉਹਨਾਂ ਨੂੰ ਇਹ ਲੱਗਿਆ ਕਿ ਵਾਕਈ ਇਹ ਦੇਸ਼ ਵਿਰੋਧੀ ਨੇ, ਤੇ ਇਸ ਕਰਕੇ ਉਹ ਛੱਡ ਕੇ ਉਹਨਾਂ ਨੇ ਦੇਖਿਆ ਕਿ ਦੇਸ਼ ਦੀ ਏਕਤਾ ਤੇ ਅਖੰਡਤਾ ਵਾਸਤੇ ਭਾਰਤੀ ਜਨਤਾ ਪਾਰਟੀ ਹੀ ਸਭ ਤੋਂ ਵਧੀਆ ਪਾਰਟੀ ਹੈ। ਉਹਨਾਂ ਨੇ ਪਾਰਟੀ ਜੁਆਇਨ ਕੀਤੀ ਔਰ ਪਾਰਟੀ ਨੇ ਮਾਣ ਸਤਿਕਾਰ ਦਿੱਤਾ ਹੈਗਾ ਕਿ ਉਹਨਾਂ ਨੂੰ ਮਿਨਿਸਟਰ ਬਣਾਇਆ ਹੈਗਾ ਕੇਂਦਰ ਦੇ ਵਿੱਚ।
ਚਲੋ ਸਰ, ਬਿਲਕੁਲ
ਤਾਂ ਜਿਵੇਂ ਇਹ ਜੋ ਮਾਹੌਲ ਸਿਰਜਿਆ ਗਿਆ, ਤੁਸੀਂ ਇਹ ਦੇਖੋ ਕਿ ਕੋਈ ਲੱਗਦਾ ਸੀ ਕਿ ਸੱਭਿਅਕ ਲੀਡਰਸ ਬੈਠੇ ਨੇ ਕਿ ਜਦੋਂ ਕਿਵੇਂ ਹੋ ਹੱਲਾ ਕੀਤਾ, ਜਿਵੇਂ ਆਪਾਂ ਦੇਖਦੇ ਹਾਂ ਕਿ ਆਮ ਸ਼ਹਿਰ ਦੇ ਵਿੱਚ ਜਿਹੜੇ ਜਾਂ ਜਨਾਨੀਆਂ ਲੜਦੀਆਂ ਹੁੰਦੀਆਂ ਨੇ ਜਾਂ ਕੋਈ ਇਸ ਤਰ੍ਹਾਂ ਦੇ ਰੌਲੇ ਰੱਪੇ ਵਾਲੇ ਲੋਕ ਹੁੰਦੇ ਨੇ, ਤਾਂ ਉੱਠ ਕੇ ਖੜੇ ਹੋ ਕੇ ਆਉਂਦਿਆਂ ਨੂੰ ਦੇਖ ਕੇ ਕਹਿਣਾ ਕਿ ਮੇਰਾ ਗੱਦਾਰ ਦੋਸਤ ਆ ਗਿਆ।
ਮੈਂ ਨਾ ਗੱਗੀ ਸਾਹਿਬ ਤੁਹਾਡੇ ਕੋਲ ਵੀ।
ਇੱਕ ਪਾਸੇ ਗੱਦਾਰ ਦੋਸਤ ਹੈ, ਇੱਕ ਪਾਸੇ ਹੱਥ ਕੱਢ ਰਹੇ ਨੇ। ਤੇ ਉਹਨਾਂ ਨੇ ਬਿਲਕੁਲ ਠੀਕ ਕੀਤਾ ਸਰਦਾਰ ਰਵਨੀਤ ਸਿੰਘ ਬਿੱਟੂ ਹੋਰਾਂ ਨੇ, ਉਹਨਾਂ ਨੂੰ ਕਹਿ ਤਾਂ ਰਹੇ ਨੇ ਗੱਦਾਰ ਦੋਸਤ ਹੱਥ ਕੱਢ ਰਹੇ ਨੇ ਹੱਥ ਮਿਲਾਉਣ ਵਾਸਤੇ। ਬਿਲਕੁਲ ਉਹਨਾਂ ਨੇ ਬੜੀ ਵਧੀਆ ਸੋਚ ਸੀ ਉਹਨਾਂ ਦੀ ਕਿ ਉਹਨਾਂ ਨੇ ਹੱਥ ਨਹੀਂ ਮਿਲਾਇਆ, ਕਿਉਂਕਿ ਉਹ ਗੱਦਾਰ ਕਹਿ ਰਹੇ ਸੀ, ਉਹਨਾਂ ਨੂੰ ਪਤਾ ਸੀ ਕਿ ਗੱਦਾਰ ਕੌਣ ਆ। ਸੋ ਇਸ ਕਰਕੇ ਜੋ ਕਾਂਗਰਸ ਕਰ ਰਹੀ ਹੈਗੀ ਆ ਪੰਜਾਬ ਵਿਰੋਧੀ ਆ।
ਸਰ, ਮੇਰਾ ਇੱਕ ਛੋਟਾ ਜਿਹਾ ਸਵਾਲ ਹੈ ਸਰ।
ਔਰ ਪੰਜਾਬ ਦੇ ਵਿੱਚ ਵੀ ਕਾਂਗਰਸ ਦਾ ਜੋ ਹਾਲ ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ, 4-5 ਧੜੇ ਨੇ ਤੇ ਉਹਨਾਂ ਦੇ ਵਿੱਚੋਂ ਵੀ ਅੱਗੇ ਕੀ ਮਾਹੌਲ ਬਣਦਾ ਹੈਗਾ।
ਜੀ।
ਕਾਂਗਰਸ ਪੰਜਾਬ ਵਾਸਤੇ ਕੋਈ ਚੰਗਾ ਨਹੀਂ ਕਰ ਰਹੀ। ਕਾਂਗਰਸ ਦਾ ਪੰਜਾਬ ਦੇ ਵਿੱਚ ਕਿਸੇ ਲੀਡਰ ਨੂੰ ਥਾਪੀ ਦੇਤੀ, ਕਦੇ ਕਿਸੇ ਨੂੰ ਦੇਤੀ, ਆਪਸੀ ਟਕਰਾਅ ਜਿਹੜਾ ਹੈਗਾ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਦਿੱਲੀ ਬੈਠ ਕੇ ਪੰਜਾਬ ਦੇ ਲੀਡਰਾਂ ਦੇ ਵਿੱਚ ਟਕਰਾਅ ਕਰਵਾ ਰਹੀ ਹੈ।
ਠੀਕ ਸਰ।
ਤੇ ਅੱਜ ਜਿਹੜਾ ਹੈਗਾ ਇਹ ਬਿਲਕੁਲ ਸਾਹਮਣੇ ਆ ਗਿਆ ਕਿ ਇੱਕ ਨੈਸ਼ਨਲ ਲੈਵਲ ਦਾ ਲੀਡਰ ਉਹਨਾਂ ਦਾ ਜਿਹੜਾ ਹੈਗਾ ਮੁਖੀ ਆ, ਤਾਂ ਉਹ ਲੀਡਰ ਇਹ ਗੱਲਾਂ ਇਸ ਤਰ੍ਹਾਂ ਦੀਆਂ ਗੱਲਾਂ ਕਰੇ ਕੋਈ, ਚਲੋ ਵੈਸੇ ਕੋਈ ਬੰਦਾ ਕਰਦਾ, ਵੈਸੇ ਤਾਂ ਮੈਂ ਕਹਿੰਦਾ ਐਮਪੀ ਵੀ ਬੜੇ ਸੱਭਿਅਕ ਲੋਕ ਹੁੰਦੇ ਆ ਕੋਈ।
ਸੰਧੂ ਸਾਹਿਬ, ਸੰਧੂ ਸਾਹਿਬ, ਇੱਕ ਛੋਟਾ ਜਿਹਾ ਮੇਰਾ ਸਵਾਲ ਹੈ ਜਿਹੜਾ ਜਦੋਂ ਮੈਂ ਡਿਬੇਟ ਕਰਨ ਆਉਣ ਲੱਗਿਆ ਸੀ ਉਸ ਤੋਂ ਪਹਿਲਾਂ ਕਿਸੇ ਨੇ ਮੈਨੂੰ ਪੁੱਛਿਆ, ਇਸ ਕਰਕੇ ਮੈਂ ਪੁੱਛ ਵੀ ਰਿਹਾ ਤੁਹਾਨੂੰ ਕਿ ਅੱਜ ਜਦੋਂ ਸਾਡੇ ਨਾਲ ਵੀ ਗੱਲ ਕਰ ਰਹੇ ਸੀ ravneet bittu, ਤਾਂ ਉਹਨਾਂ ਨੇ ਕਿਹਾ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਉਹਨਾਂ ਨਾਲ ਹੱਥ ਮੈਂ ਕਿਵੇਂ ਮਿਲਾ ਲਾਂ।
ਜੀ
35 ਸਾਲ ਲੱਗ ਗਏ ਸਰ ਉਹਨਾਂ ਨੂੰ ਇਹ ਸਮਝਣ 'ਚ ਕਿ ਸ਼੍ਰੀ ਦਰਬਾਰ ਸਾਹਿਬ ਤੇ ਕਿੰਨੇ ਹਮਲਾ ਕੀਤਾ ਤੇ ਕਦੇ ਉਹਨਾਂ ਦੇ ਨਾਲ ਜੱਫੀ ਪਾ ਕੇ ਮਿਲਦੇ ਸੀ।
ਹੂੰ ਹੂੰ
2022-23 ਦੀ ਅੱਜ ਸੋਸ਼ਲ ਮੀਡੀਆ ਤੇ ਜਿਹੜੀ ਗੱਲ ਗੱਗੀ ਸਾਹਿਬ ਕਰ ਰਹੇ, ਉਹ ਵੀਡੀਓ ਬੜੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ।
ਜੀ ਹੂੰ
ਉਹ ਥੋੜਾ ਜਿਹਾ ਸਮਝਣਾ ਚਾਹਾਂਗੇ ਕਿ ਇੰਨਾ ਸਮਾਂ ਲੱਗ ਗਿਆ ਕਿ ਉਹਨਾਂ ਨੂੰ।
ਨਹੀਂ, ਜਿਹੜਾ ਉਹਨਾਂ ਦਾ ਜਿਹੜਾ ਸੰਬੋਧਨ ਕਰਨ ਦਾ ਤਰੀਕਾ ਸੀ, ਆਪਾਂ ਨੂੰ ਪਤਾ ਹੈਗਾ, ਜੋ ਸਾਰਾ ਮੀਡੀਆ ਦੇ ਵਿੱਚ ਵੀ ਉਹ ਆ ਰਿਹਾ ਹੈਗਾ ਕਿ ਮੇਰੇ ਗੱਦਾਰ ਦੋਸਤ ਆ ਗਏ ਨੇ। ਜਦੋਂ ਤੁਸੀਂ ਉਹਨਾਂ ਨੂੰ ਗੱਦਾਰ ਕਹਿ ਰਹੇ ਹੋ ਤਾਂ ਉਹਨਾਂ ਨੇ ਕਿਹਾ ਤੁਸੀਂ ਦੇਸ਼ ਦੇ ਦੁਸ਼ਮਣ ਹੋ। ਤਾਂ ਇਸ ਕਰਕੇ ਉਹਨਾਂ ਦੇ ਜਵਾਬ ਦੇ ਵਿੱਚ ਉਹਨਾਂ ਨੇ ਗੱਲ ਕਹੀ ਹੈ ਔਰ ਪੂਰੀ ਦੁਨੀਆ ਨੂੰ ਪਤਾ, ਤੁਸੀਂ ਇਕੱਲਾ ਸਰਦਾਰ ਰਵਨੀਤ ਸਿੰਘ ਬਿੱਟੂ ਹੋਰਾਂ ਬਾਰੇ ਆਪਾਂ ਗੱਲ ਕਰਦੇ ਹਾਂ, ਪੂਰੀ ਦੁਨੀਆ ਨੂੰ ਪਤਾ ਹੈ ਕਿ ਸਿੱਖ ਕੌਮ ਤੇ ਇਹਨਾਂ ਨੇ ਕਾਂਗਰਸ ਦੀ ਜਿਹੜੀ ਸਰਕਾਰ ਕੇਂਦਰ ਦੇ ਵਿੱਚ ਸੀ ਕਿੰਨਾ ਤਸ਼ੱਦਦ ਕੀਤਾ, ਦਿੱਲੀ ਦੇ ਵਿੱਚ ਸੜਕਾਂ ਤੇ ਭਜਾ ਭਜਾ ਕੇ ਮਾਰੇ, ਗਲਾਂ 'ਚ ਟਾਇਰ ਪਾ ਕੇ ਸਾੜੇ, ਘਰਾਂ ਦੇ ਉੱਤੇ ਗੱਡੀਆਂ ਦੇ ਵਿੱਚ ਸਿੱਟ ਕੇ ਉਹਨਾਂ ਨੂੰ ਅੱਗ ਲਾਈ, ਕੀ ਕੁਛ ਨਹੀਂ ਕੀਤਾ ਇਹਨਾਂ ਨੇ ਸਿੱਖ ਕੌਮ ਨਾਲ।
ਠੀਕ ਸਰ, ਇਹਨਾਂ ਸਾਰੀ ਚੀਜ਼ਾਂ ਦਾ ਜਵਾਬ ਲਵਾਂਗੇ।
ਇਸ ਕਰਕੇ ਕੋਈ ਇਹ ਜੀ
ਅਮਨ ਦਾ ਜਵਾਬ, ਅਮਨ ਦਾ ਸਵਾਲ ਜਿਹੜਾ ਹੈ ਕਰਮਜੀਤ ਕੌਰ ਮੈਡਮ ਤੋਂ ਹੈ।
ਜੀ
ਕਰਮਜੀਤ ਜੀ, ਤੁਸੀਂ ਦੋਨਾਂ ਬੁਲਾਰਿਆਂ ਨੇ ਸਾਡੀ ਗੱਲ ਸੁਣੀ ਹੈ। ਜਿਸ ਤਰੀਕੇ ਨਾਲ ਵੱਡੇ ਜਿਹੜੇ ਲੀਡਰ ਨੇ ਉਹ ਜਦੋਂ ਯੂਥ ਨੂੰ ਸੰਬੋਧਨ ਕਰਦੇ ਨੇ ਤਾਂ ਯੂਥ ਇੱਕ ਰੋਲ ਮਾਡਲ ਮੰਨਦਾ ਉਹਨਾਂ ਨੂੰ, ਪਰ ਕੀ ਲੱਗਦਾ ਕਿ ਅਜਿਹੀ ਸ਼ਬਦਾਵਲੀ ਵਰਤਣੀ ਦੋਨਾਂ ਲੀਡਰਾਂ ਦੇ ਲਈ ਕਿੰਨੀ ਕੁ ਸਹੀ ਮੰਨਦੇ ਹੋ ਤੁਸੀਂ?
ਦੇਖੋ ਅਮਨਦੀਪ ਜੀ, ਮੈਂ ਦੋਨਾਂ ਦੇ ਬਿਆਨਬਾਜ਼ੀ ਨੂੰ ਸੁਣ ਰਹੀ ਸੀ। ਸਭ ਤੋਂ ਪਹਿਲਾਂ ਤੁਹਾਡੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਪੈਨਲਿਸਟ ਨੂੰ ਵੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਬੜਾ ਮੰਦਭਾਗਾ ਹੈ ਕਿਉਂਕਿ ਦੋਨੋਂ ਜਿਹੜੇ ਲੀਡਰ ਨੇ ਉਹ ਨੈਸ਼ਨਲ ਪਾਰਟੀਆਂ ਦੇ ਵੱਡੇ ਕੱਦਾਵਰ ਲੀਡਰ ਨੇ।
ਸਤਿ ਸ਼੍ਰੀ ਅਕਾਲ।
ਜਿਸ ਤਰ੍ਹਾਂ ਤੁਸੀਂ ਹੁਣੇ ਕਿਹਾ ਕਿ ਯੂਥ ਨੂੰ ਦਿਸ਼ਾ ਔਰ ਨਿਰਦੇਸ਼ ਪੋਲੀਟੀਕਲ ਪਾਰਟੀਆਂ ਦੇ ਲੀਡਰਸ ਨੇ ਦੇਣੀ ਹੁੰਦੀ ਹੈ।
ਜੀ।
ਸੋ ਉਹਨਾਂ ਦਾ ਕਿਰਦਾਰ, ਉਹਨਾਂ ਦੀ ਸ਼ਬਦਾਵਲੀ ਜਿਹੜੀ ਆ ਉਹ ਇੱਕ ਅਹਿਮ ਰੋਲ ਅਦਾ ਕਰਦੀ ਆ। ਉਹ ਕੀ ਬੋਲ ਰਹੇ ਨੇ ਆਵਾਮ ਸੁਣ ਰਹੀ ਹੁੰਦੀ ਹੈ। ਪੂਰੇ ਦੇਸ਼ ਦੀ ਆਵਾਮ ਤੇ ਤੁਹਾਡੇ ਬੋਲੇ ਗਏ ਸ਼ਬਦਾਂ ਦਾ, ਤੁਹਾਡੇ ਵਿਹਾਰ ਦਾ, ਤੁਹਾਡੇ ਕਿਰਦਾਰ ਦਾ ਇੱਕ ਲੀਡਰ ਦਾ ਬਹੁਤ ਵੱਡਾ ਇੰਪੈਕਟ ਜਾਂਦਾ। ਮੈਂ ਹੈਰਾਨ ਸੀ ਕਿ ਦੋਨੋਂ ਲੀਡਰ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਕਰ ਰਹੇ ਨੇ, ਇੱਕ ਦੂਸਰੇ ਦੇ ਉੱਪਰ ਜਿਸ ਤਰੀਕੇ ਨਾਲ ਲਾਂਛਨ ਲਾ ਰਹੇ ਨੇ, ਤਾਂ ਅਸੀਂ ਸਮਾਜ ਨੂੰ ਇਹ ਪੋਲੀਟੀਕਲ ਪਾਰਟੀਆਂ ਜਿਹੜੀਆਂ ਉਹ ਕੀ ਸੇਧ ਦੇ ਰਹੀਆਂ ਨੇ, ਚਾਹੇ ਉਹ ਕਾਂਗਰਸ ਪਾਰਟੀ ਆ ਚਾਹੇ ਉਹ ਭਾਜਪਾ ਵਾਲੇ ਨੇ। ਹੁਣ ਇੱਥੇ ਦੂਸਰਾ ਸਵਾਲ ਆ ਗਿਆ ਕਿ 35 ਸਾਲ ਉਹਨਾਂ ਦੇ ਜਿਹੜੇ ਦਾਦਾ ਜੀ ਆ ਉਹ ਜਿਸ ਪਾਰਟੀ ਦੇ ਵਿੱਚ ਉਹ ਰਹੇ ਨੇ ਜਾਂ ਜਿਸ ਤਰੀਕੇ ਨਾਲ ਉਹਨਾਂ ਨੇ ਉੱਥੋਂ ਹੀ ਆਪਣੀ ਪਹਿਚਾਣ ਬਣਾਈ, ਅੱਜ ਤੁਸੀਂ ਉਹਨਾਂ ਨੂੰ ਕ੍ਰਿਟਿਕਸ ਕਰ ਰਹੇ ਹੋ। ਚਲੋ ਖੈਰ, ਪਾਰਟੀਆਂ 'ਚ ਲੀਡਰ ਪਾਰਟੀਆਂ ਬਦਲਦੇ ਵੀ ਨੇ। ਹੁਣ ਤੁਸੀਂ ਬੀਜੇਪੀ 'ਚ ਆ ਗਏ, ਉੱਧਰੋਂ ਮੈਂ Rahul Gandhi ਜੀ ਦੀ ਗੱਲ ਕਰਾਂ, ਜਿੰਨਾ ਉਹਨਾਂ ਦੀ ਪੋਲੀਟੀਕਲ ਪਾਰਟੀ 'ਚ ਵੱਡੀ 'ਚ ਉਹਨਾਂ ਦਾ ਕੱਦ ਆ, ਉਸ ਹਿਸਾਬ ਨਾਲ ਜਿਹੜੀ ਉਹਨਾਂ ਨੇ ਬੜੀ ਛੋਟੀ ਜਿਹੀ ਗੱਲ ਕਰਤੀ, ਮੈਨੂੰ ਲੱਗਦਾ ਕਿ ਇਦਾਂ ਦੀਆਂ ਗੱਲਾਂ ਜਿਹੜੀਆਂ ਨੇ ਉਹ ਜਿੱਥੇ ਤੁਹਾਡੀ ਪਾਰਟੀ ਨੂੰ ਛੋਟਾ ਕਰਦੀਆਂ ਨੇ, ਉੱਥੇ ਤੁਹਾਡੇ ਕਿਰਦਾਰ ਨੂੰ ਵੀ ਛੋਟਾ ਕਰਦੀਆਂ ਨੇ। ਹੁਣੇ ਸਾਡੇ ਪੈਨਲਿਸਟ ਭਾਈ ਸਾਹਿਬ ਇੱਕ ਦੂਜੇ ਦੀ ਗੱਲ ਕਰ ਰਹੇ ਸੀ ਜੀ, ਇਹਨਾਂ ਨੇ ਉਹਦਾ ਨੁਕਸਾਨ ਕੀਤਾ, ਇਹਨਾਂ ਨੇ ਉਹਦਾ ਨੁਕਸਾਨ ਕੀਤਾ। ਮਾਫੀ ਚਾਹੂੰਗੀ, ਤੁਸੀਂ ਪਾਰਟੀਆਂ ਨੇ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਕੀਤਾ। ਉਹਦਾ ਕਾਰਨ ਇਹ ਆ ਕਿ ਤੁਸੀਂ ਆਪਣੀ ਚੌਧਰਪੁਣੇ ਚ ਕੌਣ ਕਿਹਦੇ ਨਾਲ ਚੰਗਾ, ਕੌਣ ਕਿਹਦੇ ਨਾਲ ਮਾੜਾ, ਤੁਸੀਂ ਆਪਣੇ ਚੌਧਰਪੁਣੇ ਦੇ ਵਿੱਚ ਇਹ ਭੁੱਲ ਗਏ ਕਿ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਜਿਤਾ ਕੇ ਦੇਸ਼ ਦੀ ਸੂਬੇ ਦੀ ਭਲਾਈ ਵਾਸਤੇ ਚੁਣਿਆ ਸੀਗਾ। ਲੇਕਿਨ ਇਹ ਪੋਲੀਟੀਕਲ ਪਾਰਟੀਆਂ ਦੇ ਆਪਣੇ ਅੰਦਰ ਦੇ ਕਾਟੋ ਕਲੇਸ਼, ਆਪਣੇ ਇਹਨਾਂ ਦੀਆਂ ਅੰਦਰ ਦੀ ਜਿਹੜੀ ਰਾਜਨੀਤੀ ਕਰਨਾ ਉਹ ਇਹੀ ਕਰਦੇ ਰਹੇ ਤੇ ਜਨਤਾ ਜਿਹੜੀ ਹੈ ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਸੀ, ਇਹਨਾਂ ਤੋਂ ਆਸ ਉਮੀਦ ਸੀਗੀ, ਉਹ ਵਿਚਾਰੇ ਦੇਖੋ ਦੇਸ਼ ਅੱਜ ਕਿੱਥੇ ਖੜਾ। ਅੱਜ ਪੰਜਾਬ ਅਗਰ ਮੈਂ ਸੂਬੇ ਦੀ ਗੱਲ ਕਰਾਂ, ਇਹ ਉਹ ਪਾਰਟੀਆਂ ਨੇ ਜਿਹੜੇ ਮੇਰੇ ਮੂਹਰੇ ਬੈਠੀਆਂ ਨੇ, ਕਿਸੇ ਨੇ 10 ਸਾਲ ਰਾਜ ਕੀਤਾ, ਕਿਸੇ ਨੇ 15 ਸਾਲ ਕੀਤਾ, ਕਿਸੇ ਨੇ 5 ਸਾਲ ਕੀਤਾ, ਲੇਕਿਨ ਅੱਜ ਖੜਾ ਕਿੱਥੇ ਹੈ? ਸੋ ਅੱਜ ਆਮ ਆਦਮੀ ਪਾਰਟੀ ਦੀ ਅਗਰ ਮੈਂ ਗੱਲ ਕਰਾਂ, ਖੈਰ ਆਪਾਂ ਇਹਨਾਂ ਦੇ ਅਗਰ ਵਿਸ਼ੇ ਤੇ ਰਵਾਂਗੇ, ਮੈਂ ਇੱਕ ਆਲ ਓਵਰ ਜਿਹੜਾ ਮੇਰਾ ਓਵਰਵਿਊ ਆ ਕਿ ਇੱਕ ਪੋਲੀਟੀਕਲ ਪਾਰਟੀ ਜਿਹੜੇ ਲੀਡਰ ਨੇ ਉਹ ਦੇਸ਼ ਵਾਸਤੇ, ਸੂਬੇ ਵਾਸਤੇ ਲੋਕਾਂ ਦਾ ਰੋਲ ਮਾਡਲ ਹੁੰਦੇ ਨੇ, ਉਹਨਾਂ ਦੇ ਬਹੁਤ ਸਾਰੇ ਫਾਲੋਅਰਸ ਹੁੰਦੇ ਨੇ।
ਠੀਕ, ਰੋਲ ਮਾਡਲ ਹੁੰਦੇ ਆ, ਬਿਲਕੁਲ ਬਿਲਕੁਲ ਠੀਕ ਗੱਲ ਹੈ। ਤੇ ਗਿੱਲ ਸਾਹਿਬ ਇਹ ਜਵਾਬ ਦੇਣਗੇ। ਸਰ, ਇੱਜ਼ਤ ਤੁਸੀਂ ਕਰ ਨਹੀਂ ਰਹੇ ਸੀ Ravneet Bittu ਦੀ, ਇਹ ਆਰੋਪ ਲਾ ਰਹੇ ਨੇ ਸੰਧੂ ਸਾਹਿਬ ਕਿ ਇਸੇ ਕਰਕੇ ਉਹ ਛੱਡ ਕੇ ਤੁਹਾਡੀ ਪਾਰਟੀ ਬੀਜੇਪੀ ਉਹਨਾਂ ਨੇ ਜੁਆਇਨ ਕੀਤੀ। ਹੁਣ ਇੱਕ ਤਰਫ ਹੱਥ ਮਿਲਾਉਂਦੇ ਹੋ, ਦੂਜੀ ਤਰਫ ਗੱਦਾਰ ਕਹਿੰਦੇ ਹੋ, ਸਮਝ ਨਹੀਂ ਆ ਰਿਹਾ ਕਿ ਇਹ ਸ਼ਬਦਾਵਲੀ ਦਾ ਤੇ ਹੱਥ ਮਿਲਾਉਣ ਦਾ ਕੇਸ ਹੀ ਨਹੀਂ ਸਮਝ ਆ ਰਿਹਾ ਸੰਧੂ ਸਾਹਿਬ ਨੂੰ ਦਾ।
ਨਹੀਂ ਬਖਸ਼ੀ ਸਾਹਿਬ, ਮੈਂ ਤੁਹਾਨੂੰ ਦੱਸਦਾ ਨਾ, ਇੱਕ ਬੀਜੇਪੀ 'ਚ ਜਿਹੜੇ ਇਧਰੋਂ ਉਧਰੋਂ ਪਾਰਟੀਆਂ 'ਚੋਂ ਲੀਡਰ ਗਏ ਹੋਏ ਆ ਨਾ, ਉਹਨਾਂ ਨੂੰ ਕਿਤੇ ਨਾ ਕਿਤੇ ਇੱਕ ਨਾ ਭੱਜ ਦੌੜ ਬਣੀ ਹੋਈ ਆ ਵੀ ਜਿਹੜੀ ਸਾਡੀ ਉੱਪਰ ਲੀਡਰਸ਼ਿਪ ਆ, ਸੀਨੀਅਰ ਲੀਡਰਸ਼ਿਪ ਆ, ਜਿਹੜੇ ਸਾਡੇ ਆਕਾ ਨੇ, ਉਹਨਾਂ ਦੇ ਉੱਤੇ ਅਸੀਂ, ਉਹਨਾਂ ਦੇ ਅੱਗੇ ਅਸੀਂ ਨੰਬਰ ਕਿਸ ਤਰ੍ਹਾਂ ਬਣਾਉਣੇ ਆ। ਇੱਕ ਹੋੜ ਲੱਗੀ ਹੋਈ ਆ, ਰੇਸ ਲੱਗੀ ਹੋਈ ਆ ਇਹਨਾਂ ਦੇ ਵਿੱਚ। ਉਹ ਹੁਣ ਮੈਂ ਤੁਹਾਨੂੰ 2 ਦਿਨ ਪਿੱਛੇ ਲੈ ਜਾਣਾ ਚਾਹੁੰਦਾ, ਜਦੋਂ leader of opposition Rahul Gandhi ji China ਦੇ ਉੱਤੇ ਪਾਰਲੀਮੈਂਟ ਦੇ ਵਿੱਚ ਇੱਕ ਜਨਰਲ ਨਾਰਵਨੇ, ਜਿਹੜੇ ਐਕਸ ਸਾਡੇ ਆਰਮੀ ਚੀਫ ਨੇ, ਉਹਨਾਂ ਦੀ ਕਿਤਾਬ ਨੂੰ ਲੈ ਕੇ ਕੋਟ ਕਰਨਾ ਚਾਹੁੰਦੇ ਸੀਗੇ, ਤਾਂ ਪੂਰੀ ਬੀਜੇਪੀ ਦੀ ਲੀਡਰਸ਼ਿਪ ਸਮੇਤ ਸਪੀਕਰ ਓਮ ਬਿਰਲਾ ਜੀ ਉਹ ਚੀਜ਼ ਨੂੰ ਬੋਲਣ ਨਹੀਂ ਦੇ ਰਹੇ ਸੀ Rahul Gandhi ਜੀ ਨੂੰ, ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਪੂਰੇ ਦੇਸ਼ ਦੇ ਅੱਗੇ ਜਿਹੜਾ ਭਾਜਪਾ ਦਾ ਨਕਲੀ ਰਾਸ਼ਟਰਵਾਦ ਦਾ ਮਖੌਟਾ ਵਾ ਉਹ ਉੱਤਰ ਜਾਊਗਾ।
ਸਰ, ਉਹ ਤਾਂ ਪਾਰਲੀਮੈਂਟ ਦੇ ਅੰਦਰ ਦੀ ਪ੍ਰੋਸੀਡਿੰਗ ਹੈ, ਤੁਹਾਡੇ ਪਾਰਟੀ ਦੇ ਅੰਦਰ ਦੀ ਪ੍ਰੋਸੀਡਿੰਗ ਕੀ ਜੀ?
ਮੈਂ ਤੁਹਾਨੂੰ ਦੱਸਦਾ ਜੀ, ਬਿੱਟੂ ਜੀ ਦਾ ਤੁਸੀਂ ਸੋਸ਼ਲ ਮੀਡੀਆ ਅਕਾਊਂਟ ਦੇਖ ਕੇ ਦੇਖਿਓ ਮੋਹਿਤ ਜੀ, ਬਿੱਟੂ ਜੀ ਮੈਂ ਸਮਝਦਾ ਉਸ ਤਰ੍ਹਾਂ IT wing ਵੀ ਨਹੀਂ ਕੰਮ ਕਰਦੇ ਪਾਰਟੀਆਂ ਦੇ, ਜਿਸ ਤਰ੍ਹਾਂ ਬਿੱਟੂ ਜੀ ਸੋਸ਼ਲ ਮੀਡੀਆ ਦੇ ਉੱਤੇ ਕਾਂਗਰਸ ਦੇ ਪ੍ਰਤੀ ਜਾਂ ਕਾਂਗਰਸ ਦੇ ਲੀਡਰਾਂ ਦੇ ਪ੍ਰਤੀ ਟਿੱਕਾ ਟਿੱਪਣੀਆਂ ਕਰਦੇ ਆ। ਹੁਣ ਮੈਂ ਰਹੀ ਗੱਲ ਬਿੱਟੂ ਜੀ ਦੇ ਜੋ ਇਹਨਾਂ ਨੇ ਬਿਆਨ ਦਿੱਤਾ ਉਸ ਤੋਂ ਬਾਅਦ ਬਈ ਕਾਂਗਰਸ ਪਾਰਟੀ ਨੇ ਗੁਰਦੁਆਰਾ ਸਾਹਿਬਾਂ ਦੇ ਉੱਤੇ ਅਟੈਕ ਕਰਵਾਇਆ, ਇਹ ਸਿੱਖਾਂ ਦੇ ਦੁਸ਼ਮਣ ਨੇ। ਸੋ ਮੈਂ ਸਮਝਦਾ ਵੀ ਬਿੱਟੂ ਜੀ ਨੇ ਹੀ ਪਤਾ ਨਹੀਂ ਕਿੰਨੀ ਕੁ ਵਾਰ ਗਾਂਧੀ ਪਰਿਵਾਰ ਨੂੰ ਤੇ Rahul Gandhi ਜੀ ਨੂੰ ਕਲੀਨ ਚਿੱਟ ਦਿੱਤੀ ਹੈ। ਤੇ ਇਸੇ ਭਾਜਪਾ ਦੇ ਖਿਲਾਫ ਜਦੋਂ ਕਿਸਾਨੀ ਅੰਦੋਲਨ ਚੱਲਦਾ ਸੀ ਤੇ ਬਿੱਟੂ ਜੀ ਨੇ ਬਕਾਇਦਾ ਜੰਤਰ ਮੰਤਰ ਦੇ ਉੱਤੇ ਧਰਨਾ ਮਾਰਿਆ ਹੋਇਆ ਸੀ, ਤੇ ਇਸੇ ਹੀ ਭਾਜਪਾ ਦੇ ਖਿਲਾਫ ਜੋ ਅੱਜ ਕਾਂਗਰਸ ਦੇ ਖਿਲਾਫ ਇਹ ਬੋਲਦੇ ਆ, ਇਹੀ ਕੁਝ ਭਾਜਪਾ ਦੇ ਖਿਲਾਫ ਬੋਲ ਰਹੇ ਸੀ।
ਪਰ ਸਰ, ਅੱਜ ਦਾ ਜਿਹੜਾ ਪਰਸੈਪਸ਼ਨ ਤੁਸੀਂ ਖੁਦ ਕਿਹਾ ਗੱਗੀ ਸਾਹਿਬ ਕਿ ਪਰਸੈਪਸ਼ਨ ਇਹ ਬਣਾਉਣ ਦੀ ਕੋਸ਼ਿਸ਼ ਹੈ ਕਿ ਪੂਰੀ ਤਰੀਕੇ ਨਾਲ ਸਿੱਖ ਵਿਰੋਧੀ ਕਾਂਗਰਸ ਹੈ ਤੇ Rahul Gandhi ਨੇ ਸਿੱਖਾਂ ਤੇ ਟਿੱਪਣੀ ਕੀਤੀ ਹੈ।
ਤੇ ਜਿੱਥੇ ਤੱਕ
congress bjp ਤਾਂ ਇਹ ਖੁੱਲ ਕੇ ਕਹਿ ਰਹੀ ਹੈ।
ਮੋਹਿਤ ਜੀ, ਇਹ ਪਰਸੈਪਸ਼ਨ ਬਣਾ ਕੌਣ ਰਿਹਾ? ਇਹ ਪਰਸੈਪਸ਼ਨ ਬੀਜੇਪੀ ਦੇ ਲੀਡਰ ਬਣਾ ਰਹੇ ਆ। ਕੋਈ ਸਿੱਖ, ਮੈਂ ਸਮਝਦਾ ਪਹਿਲਾਂ ਤੁਸੀਂ ਪੰਜਾਬ ਦੇ ਪੰਜਾਬੀਆਂ ਨੂੰ ਪੁੱਛੋ ਜਾਂ ਸਿੱਖਾਂ ਨੂੰ ਪੁੱਛੋ ਕਿ ਬਿੱਟੂ ਜੀ ਨੂੰ ਉਹ ਐਜ਼ ਅ ਸਿੱਖ ਸਵੀਕਾਰ ਕਰਦੇ ਆ ਕਿ ਨਹੀਂ ਕਰਦੇ।
ਤੇ ਸੰਧੂ ਸਾਹਿਬ ਕੋਲੋਂ ਪੁੱਛ ਲੈਂਦੇ ਆ।
ਉਹਨਾਂ ਦੀਆਂ ਸੋਸ਼ਲ ਮੀਡੀਆ, ਨਹੀਂ ਨਹੀਂ ਸੰਧੂ, ਨਹੀਂ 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 ਨਹੀਂ, ਮੇਰੀ ਬੇਨਤੀ ਸੁਣੋ,
ਸਰ, ਪੰਜਾਬੀ ਨੇ, ਸਿੱਖ ਨੇ, ਇੱਥੇ ਬੈਠੇ ਨੇ।
ਜੀ ਜੀ, ਦੇਖੋ, ਇੱਕ ਇਹਨਾਂ ਤੋਂ ਜਵਾਬ ਜ਼ਰੂਰ ਲਿਓ ਜੀ ਗਿੱਲ ਸਾਹਿਬ ਤੋਂ।
ਉਹ ਇੱਕ ਲੀਡਰ ਨੇ, ਇੱਕ ਪਾਰਟੀ ਦੇ ਨੁਮਾਇੰਦੇ ਆ, ਪਰ ਅੱਜ ਤੱਕ ਬਿੱਟੂ ਜੀ ਨੇ ਜੋ ਬਿਆਨਬਾਜ਼ੀ ਪੰਜਾਬ ਦੇ ਪ੍ਰਤੀ, ਜੋ ਇੱਕ ਪੰਜਾਬ ਦੇ ਵਿੱਚ ਜਿਹੜੀ ਆਪਸੀ ਭਾਈਚਾਰਕ ਸਾਂਝ ਤੋੜਨ ਦੀ
ਇਹ ਕਹਿੰਦੇ ਜੀ, ਇਹਨਾਂ ਇਹ ਦੱਸਣ ਕਿ ਇਹਨਾਂ ਨੇ ਸਰਦਾਰ ਰਵਨੀਤ ਸਿੰਘ ਬਿੱਟੂ ਹੋਰਾਂ ਨੇ ਕਿਸਾਨ
ਠੀਕ ਸਰ, ਸੰਧੂ
ਕੋਸ਼ਿਸ਼ ਕੀਤੀ ਆ, ਕੀ ਉਹ
ਅੰਦੋਲਨ ਵੇਲੇ
ਸਾਹਿਬ ਕੋਲ ਪੁੱਛ ਲੈਂਦੇ ਆ।
ਪੰਜਾਬ ਦੇ ਲੋਕ
ਸਰ,
ਕਿਸਾਨਾਂ ਦੀ ਸਪੋਰਟ ਕੀਤੀ।
ਸਵੀਕਾਰ ਕਰਦੇ ਆ?
ਗਿੱਲ ਸਾਹਿਬ, ਦੋ ਬਹੁਤ ਛੋਟਾ ਜਿਹਾ ਸਮਾਂ। ਸੰਧੂ ਸਾਹਿਬ, ਸਿੱਧੀ ਜੀ ਸਵਾਲ ਹੈ ਕਿ ਸਿੱਖ ਨਹੀਂ ਮੰਨਦੇ ravneet bittu ਨੂੰ ਪੰਜਾਬ ਦੇ ਲੋਕ? ਤੁਸੀਂ ਤਾਂ ਸਿੱਖ ਚਿਹਰੇ ਦੇ ਤਰਫੋਂ ਤਰ੍ਹਾਂ ਲੈ ਕੇ ਆਏ ਹੋ ਤੇ ਅੱਗੇ ਕੇਂਦਰੀ ਮੰਤਰੀ ਬਣਾਇਆ ਹੈ।
ਬਿਲਕੁਲ, ਸਰਦਾਰ ਰਵਨੀਤ ਸਿੰਘ ਬਿੱਟੂ ਜਿਹੜੇ ਹੈਗੇ ਨੇ ਕਾਂਗਰਸ ਦੇ ਵਿੱਚ ਸੀ ਤਾਂ ਉਹਨਾਂ ਦਾ ਸਤਿਕਾਰ ਮੈਨੂੰ ਨਹੀਂ ਪਤਾ ਵੀ ਇਹ ਕਿਸ ਤਰ੍ਹਾਂ ਦਾ ਕਰਾਉਂਦੇ ਸੀ, ਪਰ ਪਾਰਟੀ ਵੀ ਸਰਦਾਰ ਰਵਨੀਤ ਸਿੰਘ ਬਿੱਟੂ ਹੋਰਾਂ ਦੇ ਨਾਲ ਖੜੀ ਆ ਔਰ ਪੰਜਾਬ ਦੇ ਲੋਕ ਜਿਹੜੇ ਹੈਗੇ ਆ, ਨਾਨ ਬੀਜੇਪੀ ਜਿਹੜੇ ਲੋਕ ਹੈਗੇ ਨੇ, ਉਹ ਵੀ ਸਤਿਕਾਰ ਕਰਦੇ ਨੇ ਸਰਦਾਰ ਰਵਨੀਤ ਸਿੰਘ ਬਿੱਟੂ ਦਾ, ਕਿਉਂਕਿ ਪਾਰਟੀ ਨੇ ਸਤਿਕਾਰ ਦਿੱਤਾ, ਇੱਕ ਸਿੱਖ ਨੌਜਵਾਨ ਲੀਡਰ ਨੂੰ ਸਤਿਕਾਰ ਦਿੱਤਾ।
ਸਰ, ਪਰ ਸਰ, ਗਿੱਲ ਸਾਹਿਬ ਸਾਫ਼ ਤੌਰ ਤੇ ਕਹਿ ਰਹੇ ਨੇ ਤੁਸੀਂ ਪੋਲਿਟਿਸਾਈਜ਼ ਕਰ ਰਹੇ ਹੋ। ਸਰ, ਸਰ ਸਰ ਮੇਰਾ ਸਵਾਲ, ਗਿੱਲ ਸਾਹਿਬ ਸਾਫ਼ ਤੌਰ ਤੇ ਕਹਿ ਰਹੇ ਨੇ ਤੁਸੀਂ ਪੋਲਿਟਿਸਾਈਜ਼ ਕਰ ਰਹੇ ਹੋ, ਪਰ ਜਿਹੜਾ ਸਭ ਤੋਂ ਵੱਡੀ ਚੀਜ਼ ਹੈ ਉਹ ਇੰਡੀਵਿਜੂਅਲ ਨੂੰ ਟਾਰਗੇਟ ਕੀਤਾ ਗਿਆ, ਨਾ ਕਿ ਕੌਮ ਨੂੰ, ਨਾ ਕਿ ਕਿਸੇ ਧਰਮ ਨੂੰ।
ਬਿਲਕੁਲ। ਤੁਸੀਂ ਨਹੀਂ ਉਹਦੇ ਵਿੱਚ ਇਹ ਦੇਖੋ ਕਿ ਬਾਕੀ ਹੋਰ ਐਮਪੀ ਥੋੜੇ ਨੇ, ਕਿਸੇ ਬੰਦੇ ਨਾਲ ਕਦੇ ਗੱਲ ਹੋਈ ਆ? ਔਰ ਜਿਸ ਤਰ੍ਹਾਂ ਦਾ ਮਾਹੌਲ ਸਿਰਜਿਆ ਗਿਆ, ਤੁਸੀਂ ਇਹ ਦੇਖੋ, ਜਿਵੇਂ ਆਪਾਂ ਕਹੀਏ ਨਾ ਵੀ ਕਿਤੇ ਸ਼ੇਰ ਆ ਗਿਆ ਸਰਕਸ ਦਾ, ਉਹਨੂੰ ਦੇਖਣ ਵਾਸਤੇ ਲੋਕ ਬੱਚੇ ਖੇਡਣ ਜਾਂਦੇ ਆ, ਤਾਂ ਉਹ ਰੌਲਾ ਪਾਉਣ ਲੱਗ ਪੈਂਦੇ ਆ ਵੀ ਉਹ ਦੇਖੋ ਕੀ ਕਰਦਾ, ਉਹ ਦੇਖੋ ਕੀ ਕਰਦਾ। ਇਹ ਤਾਂ ਐਂ ਉੱਠ ਕੇ ਖੜੇ ਹੋ ਕੇ ਉਂਗਲਾਂ ਕਰਕੇ ਹੱਥ ਕਰਕੇ ਸਾਰਿਆਂ ਨੇ ਰੌਲਾ ਪਾਇਆ। ਇਕੱਲਾ ਮੈਂ ਉਹਦਾ Rahul Gandhi ਜੀ ਦੀ ਗੱਲ ਨਹੀਂ ਕਰਦਾ, ਉਹਨਾਂ ਤੋਂ ਇਲਾਵਾ ਬਾਕੀ ਲੀਡਰਸ ਨੇ ਵੀ ਕੀਤਾ ਹੈਗਾ।
ਸੰਧੂ ਸਾਹਿਬ, ਸਿਰਫ ਇਹੀ ਨਹੀਂ ਸੰਧੂ ਸਾਹਿਬ, ਸਿਰਫ ਅੱਜ ਦੀ ਗੱਲ ਨਹੀਂ, ਜੇਕਰ ਅਸੀਂ ਪਿੱਛੇ ਵੀ ਝਾਤੀ ਮਾਰ ਲਈਏ ਤਾਂ ਜਦੋਂ ਤੋਂ ਭਾਜਪਾ ਦੇ ਵਿੱਚ ਸ਼ਾਮਿਲ ਹੋਏ ਨੇ Rahul Gandhi, Ravneet Bittu ਸ਼ਾਮਿਲ ਹੋਏ ਨੇ ਜਦੋਂ ਤੋਂ ਭਾਜਪਾ ਦੇ ਵਿੱਚ, ਤਾਂ ਉਦੋਂ ਤੋਂ ਲੈ ਕੇ ਹਮੇਸ਼ਾ ਟਾਰਗੇਟ ਕਰਦੇ ਆਏ ਨੇ।
ਤਾਂ ਇਸ ਕਰਕੇ ਜਿਵੇਂ ਉਹਨਾਂ ਨੇ ਚੰਗਾ ਕੀਤਾ, ਉਹ ਰੁਕੇ ਨਹੀਂ, ਉਹ ਤੁਰਦੇ ਤੁਰਦੇ ਗਏ ਨੇ। ਮੈਨੂੰ ਬੋਲਣ ਦਿਓ ਜੀ।
ਅੱਜ ਤਾਂ ਉਹਨਾਂ ਨੇ ਉਹਦੀ ਮਾਂ ਨੂੰ ਲੈ ਕੇ ਬਿਆਨ ਦਿੱਤਾ, ਸੋਨੀਆ ਗਾਂਧੀ ਨੂੰ ਲੈ ਕੇ, ਕਦੇ ਕਹਿੰਦੇ ਨੇ ਪੱਪੂ ਹੈ, ਪੱਪੂ ਤਾਂ ਹਲੇ ਬੱਚਾ ਹੀ ਹੈ। ਇਹ ਤਮਾਮ ਬਿਆਨ ਵੀ ਤਾਂ ਉਦੋਂ ਤੋਂ ਦਿੱਤੇ ਜਾ ਰਹੇ ਨੇ।
ਨਹੀਂ, ਤੁਸੀਂ ਦੇਖੋ, ਜਦੋਂ ਪੱਪੂ ਗਿਆ ਜੀ ਉਦੋਂ ਉਹਨਾਂ ਦੀ ਛੋਟੀ ਉਮਰ ਸੀ, ਪਤਾ ਨਹੀਂ ਕਿਹਨੇ ਇੱਕ ਵਾਰੀ ਕਹਿਤਾ ਹੋਣਾ, ਉਦੋਂ ਬਾਅਦ ਸਾਰੇ ਕਹਿਣ ਲੱਗ ਗਏ ਜਾਂ ਜੋ ਵੀ ਹੈਗਾ। ਪਰ ਨਹੀਂ, ਹੁਣ ਉਹ ਪੱਪੂ ਨਹੀਂ ਰਹੇ, ਹੁਣ ਉਹ ਵੱਡੇ ਹੋ ਗਏ, ਉਮਰ ਵੀ ਉਹਨਾਂ ਦੀ ਵੱਡੀ ਹੋ ਗਈ। ਪਰ ਤੁਸੀਂ ਇਹ ਦੇਖੋ, ਸਰਦਾਰ ਰਵਨੀਤ ਸਿੰਘ ਬਿੱਟੂ ਹੋਰਾਂ ਨੇ ਉਹਨਾਂ ਦਾ ਸਤਿਕਾਰ ਇਹੀ ਸੀ ਕਿ ਉਹਨਾਂ ਦੇ ਕੋਲੇ ਰੁਕੇ ਨਹੀਂ, ਉਹ ਆਪਦੇ ਰਸਤੇ ਤੇ ਚੱਲਦੇ ਗਏ। ਜੋ ਵੀ ਉਹਨਾਂ ਨੇ ਇਸ ਤਰ੍ਹਾਂ ਦਾ ਬਿਹੇਵੀਅਰ ਕੀਤਾ ਤਾਂ ਉਹ ਤੁਰਦੇ ਤੁਰਦੇ ਜਾਂਦੇ ਉਹਨਾਂ ਨੂੰ ਉਹਨਾਂ ਦੀ ਗੱਲ ਦਾ ਜਵਾਬ ਦੇ ਕੇ ਗਏ ਨੇ।
ਸਰ, ਉਹਨਾਂ ਨੇ ਅੱਜ ਸਾਡੇ ਨਾਲ ਗੱਲ ਕੀਤੀ ਹੈ।
ਜੇ ਉਹ ਵੀ ਰੁਕਦੇ।
ਸਰ, ravneet bittu ਜੀ ਨੇ ਥੋੜੀ ਦੇਰ ਪਹਿਲਾਂ ਸਾਡੇ ਨਾਲ ਗੱਲ ਕੀਤੀ ਹੈ ਤੇ ravneet bittu ਜੀ ਨੇ ਕਿਹਾ ਹੈ ਕਿ ਜਿਹੜੇ Rahul Gandhi ਨੇ ਉਹ ਮਾਂ ਦਾ ਵਿਗੜਾ ਹੋਇਆ ਬੇਟਾ ਹੈ।
ਨਹੀਂ, ਉਹਦੇ 'ਚ ਦੇਖੋ, ਜਦੋਂ ਕੋਈ ਵੀ ਜੇ ਕਹਿੰਦੇ ਨਾ ਜੀ, ਜਦੋਂ ਬੱਚਾ ਹੈਗਾ ਜੇ ਤਾਂ ਲਾਇਕ ਨਿਕਲੇ ਤੇ ਕਹਿੰਦੇ ਜੀ ਇਹ ਬੜਾ ਲਾਇਕ ਮਾਂ ਪਿਓ ਦਾ ਬੱਚਾ ਹੈਗਾ। ਜਦੋਂ ਕੋਈ ਵੀ ਉਹ ਗਲਤੀ ਕਰਦਾ ਹੈਗਾ, ਰੂਟੀਨ ਹੀ ਆ ਸਾਡੇ ਵੀ, ਉਹ ਕਹਿੰਦੇ ਯਾਰ ਵੀ ਇਹ ਆਪਦੇ ਮਾਂ ਪਿਓ ਤੇ ਗਿਆ, ਮਾਂ ਕਿਸੇ ਨੂੰ ਆਪਾਂ ਕਹਿੰਦੇ ਮਾਂ ਤੇ ਗਿਆ, ਕਿਸੇ ਨੂੰ ਕਹਿੰਦੇ ਪਿਓ ਤੇ ਗਿਆ, ਕਿਉਂਕਿ ਇਹਨਾਂ ਦੀ ਦਾਦੀ ਨੇ ਜਿਹੜਾ ਹੈਗਾ ਅਟੈਕ ਕੀਤਾ ਸੀ ਹਰਿਮੰਦਰ ਸਾਹਿਬ ਤੇ।
ਅੱਜ ਦੀ ਡਿਬੇਟ 'ਚ ਇੰਨਾ ਹੀ, ਅੱਜ ਦੀ ਡਿਬੇਟ 'ਚ ਇੰਨਾ ਹੀ। ਕਰਮਜੀਤ ਜੀ, ਮੈਂ ਤੁਹਾਡੇ ਤੋਂ ਮਾਫੀ ਮੰਗਦਾ ਕਿਉਂਕਿ ਤੁਹਾਨੂੰ ਸਭ ਤੋਂ ਘੱਟ ਸਮਾਂ ਦਿੱਤਾ ਗਿਆ, ਪਰ ਕਿਉਂਕਿ ਵਿਸ਼ੇ ਅੱਜ ਬੀਜੇਪੀ ਕਾਂਗਰਸ ਦੇ ਵਿੱਚ ਬਹੁਤ ਜ਼ਿਆਦਾ ਉਲਝ ਗਿਆ ਸੀ ਇਸ ਕਰਕੇ। ਪਰ ਕੱਲ ਜਾਂ ਜਦੋਂ ਵੀ ਅਸੀਂ ਮਿਲਾਂਗੇ ਤਾਂ ਹੋਰ ਸਮਾਂ ਤੁਹਾਨੂੰ ਦਿੱਤਾ ਜਾਏਗਾ। ਨਿਊਜ਼ ਸਟੇਟ ਤੇ ਅੱਜ ਦੀ ਡਿਬੇਟ 'ਚ ਇੰਨਾ ਹੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਦੇ ਰਹੋ News State Punjab Haryana Himachal, ਕਿਉਂਕਿ ਸਭ ਤੋਂ ਸਟੀਕ ਤੇ ਸਭ ਤੋਂ ਪਹਿਲਾਂ ਖਬਰਾਂ ਇੱਥੇ ਹੀ ਨੇ।
ਇੱਥੇ ਹੀ ਨੇ।